ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਪਸ਼ਮੀਨੇ ਦੇ ਤੇ ਪਿਓਰ ਕਟਰਾਈ ਦੇ। ਬਿਲਕੁਲ ਨਵਾਂ ਜਿਹਾ ਸਟੱਫ ਦਵਾਂਗੇ ਅੱਜ, ਜਿਹੜਾ ਤੁਹਾਨੂੰ ਅਸੀਂ ਪਸ਼ਮੀਨੇ ਦੇ ਵਿੱਚ ਦੇਣਾ ਤੇ ਬਿਲਕੁਲ ਨਵੀਂ ਜਿਹੀ ਆਈਟਮ ਦਵਾਂਗੇ ਜੀ। ਦੋਨੋਂ ਹੀ ਦੋ ਤਰ੍ਹਾਂ ਦਾ ਸਟੱਫ ਦਿਖਾਵਾਂਗੇ, ਇੱਕ ਹੋਏਗਾ ਕਟਰਾਈ ਤੇ ਤੇ ਇੱਕ ਹੋਏਗਾ ਪਸ਼ਮੀਨੇ ਤੇ। ਦੋਨਾਂ ਦੇ ਪ੍ਰਾਈਸ ਅਲੱਗ-ਅਲੱਗ ਹੋਣਗੇ, ਉਹ ਅਸੀਂ ਤੁਹਾਨੂੰ ਵੀਡੀਓ 'ਚ ਨਾਲ ਦੀ ਨਾਲ ਦੱਸ ਦਾਂਗੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਹੈ। ਜੋ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਲੈ ਕੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਦੇਣੀ ਹੈ ਜੀ, ਸਟੱਫ ਬਹੁਤ ਪਿਆਰਾ ਤੇ ਬ੍ਰਾਂਡ ਦੇ ਪੀਸ ਰਹਿਣਗੇ ਸਾਰੇ ਜਿਹੜੇ ਅਸੀਂ ਤੁਹਾਨੂੰ ਅੱਜ ਦੇਣੇ ਆ। ਪਸ਼ਮੀਨਾ ਰਹੇਗਾ ਜੀ ਪਿਓਰ ਦਾ ਤੇ ਰਾਮਟੈਕਸ ਬ੍ਰਾਂਡ ਦਾ ਰਹੇਗਾ। ਰਾਮਟੈਕਸ ਬ੍ਰਾਂਡ 'ਚ ਵੀ ਬਹੁਤ ਤਰ੍ਹਾਂ ਦੇ ਪਸ਼ਮੀਨੇ ਦਾ ਸਟੱਫ ਸ਼ੁਰੂ ਹੋ ਜਾਂਦਾ ਹੈ, ਪਰ ਇਹ ਬਹੁਤ ਵਧੀਆ ਸਟੱਫ ਹੈ। ਠੀਕ ਹੈ ਜੀ, ਇਹ ਹੈਗਾ ਵਿਦਆਊਟ ਲਾਈਨਿੰਗ ਸੂਟ ਬਣ ਜਾਣਗੇ ਇਹਨਾਂ ਨੂੰ ਤੁਸੀਂ। ਇਹ 5 ਮੀਟਰ ਆਲ ਓਵਰ ਆ। ਹਲਕਾ ਜਿਹਾ ਵਰਕ ਵਗੈਰਾ ਕਰਾਉਣਾ ਜਾਂ ਫਿਰ ਐਦਾਂ ਹੀ ਪਾਣਾ, ਉਹ ਤੁਹਾਡੀ ਚੁਆਇਸ ਹੋਏਗੀ। ਬਹੁਤ ਸੋਹਣੀ ਲੁੱਕ ਦੇ ਸੂਟ ਨੇ ਜੀ ਤੇ ਸੇਮ ਦੇ ਵਿੱਚ ਤੁਹਾਨੂੰ ਅਸੀਂ ਕਲਰ ਦੇ ਦਾਂਗੇ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ 1700, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਇਹ ਪਿਓਰ ਪਸ਼ਮੀਨੇ ਦਾ ਰਾਮਟੈਕਸ ਦਾ ਸੂਟ ਹੈ ਜੀ, 5 ਮੀਟਰ ਆਲ ਓਵਰ ਸੂਟ ਰਹੇਗਾ। ਸੇਮ ਹੀ ਜਿਹੜਾ ਪ੍ਰਿੰਟ ਖੋਲਿਆ, ਉਹਦੇ ਵਿੱਚ ਮੈਂ ਤੁਹਾਨੂੰ ਇਹ ਚਾਰ ਕਲਰ ਦੇ ਰਹੀ ਹਾਂ। ਹੁਣ ਚਾਰਾਂ ਕਲਰਾਂ ਦੇ ਆਪਣੇ ਕੋਲ ਥਾਨ ਨੇ ਜੀ, ਇੱਕ ਇੱਕ ਸੂਟ ਮਤਲਬ ਕਲਰ ਦੇ ਵਿੱਚ, ਜਿੱਦਾਂ ਇਹ ਗ੍ਰੇ ਕਲਰ ਹੈ, ਗ੍ਰੇ ਕਲਰ ਦੇ ਤੁਹਾਨੂੰ ਤਿੰਨ ਤੋਂ ਚਾਰ ਸੂਟ ਮਿਲ ਜਾਣਗੇ। ਕੋਈ ਵੀ 15 ਮੀਟਰ ਦਾ ਥਾਨ ਆ ਤੇ ਕੋਈ 20 ਦਾ ਹੈ। ਕਿਸੇ ਵਿੱਚ ਚਾਰ ਸੂਟ ਆ ਤੇ ਕਿਸੇ ਵਿੱਚ ਹੈਗੇ ਨੇ ਜੀ ਤਿੰਨ ਸੂਟ। ਠੀਕ ਹੈ, ਇੱਦਾਂ ਹੈਗਾ। ਇਹ ਬਹੁਤ ਸੋਹਣਾ ਜਿਹਾ ਕਲਰ ਪ੍ਰਿੰਟ ਤੇ ਨਵੀਂ ਜਿਹੀ ਪ੍ਰਿੰਟਿੰਗ ਆ। ਇਹਨਾਂ ਸੂਟਾਂ ਦਾ 1700 ਪ੍ਰਾਈਸ ਆ। ਹਾਂਜੀ, ਨੈਕਸਟ ਪ੍ਰਿੰਟ ਦਿੰਨੇ ਆ ਸੇਮ ਹੀ ਸਟੱਫ ਦੇ ਉੱਪਰ। ਪ੍ਰਿੰਟਿੰਗ ਬਹੁਤ ਸੋਹਣੀ ਆ। ਇਹ ਰਹੇਗਾ ਜੀ ਬਹੁਤ ਪਿਆਰਾ ਜਿਹਾ ਪ੍ਰਿੰਟ ਸੂਟ ਦਾ। ਠੀਕ ਹੈ, ਤੇ ਕਲਰ ਦੇਖਿਓ, ਇਹ ਬਹੁਤ ਸੋਹਣਾ ਸਕਿਨੀ ਜਿਹਾ ਸ਼ੇਡ ਦੇ ਉੱਪਰ ਖਿੜ ਕੇ ਆ ਰਿਹਾ। ਠੀਕ ਹੈ ਜੀ, ਇੱਕ ਕਲਰ ਇਹ ਵਾਲਾ, ਇਹ ਥੋੜਾ ਜਿਹਾ ਪਿੰਕ ਸੀ ਟੋਨ ਤੇ ਆ ਜਾਂਦਾ ਹੈ ਤੇ ਇੱਕ ਲੈਮਨ ਟੋਨ ਤੇ ਆ ਜਾਂਦਾ ਹੈ। ਇਹ ਸਾਰੇ ਕਲਰ ਨੇ ਜੀ ਇਹ ਵਾਲੇ ਡਿਜ਼ਾਈਨ ਦੇ ਵਿੱਚ। ਬਹੁਤ ਸੋਹਣਾ ਜਿਹਾ ਡਿਜ਼ਾਈਨ ਆ, ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਹੁਣ ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਸਕਦੇ ਹੋ।
ਇਹਦਾ ਸੈਕਿੰਡ ਕਲਰ, ਇਹ ਹੈਗਾ ਜੀ ਥਰਡ ਕਲਰ ਤੇ ਫੋਰਥ ਕਲਰ ਆਪਾਂ ਨੇ ਖੋਲਿਆ ਹੋਇਆ। ਠੀਕ ਹੈ ਜੀ, ਨੈਕਸਟ ਪ੍ਰਿੰਟ ਦੇਖਿਓ ਜੀ, ਬਹੁਤ ਸੋਹਣਾ ਜਿਹਾ ਪ੍ਰਿੰਟ ਆ। ਪ੍ਰਿੰਟਿੰਗ ਹੀ ਬਹੁਤ ਸੋਹਣੀ ਆ ਸੂਟ ਤੇ, ਬਹੁਤ ਪਿਆਰੇ ਜਿਹੇ ਪ੍ਰਿੰਟ ਦੇ ਨਾਲ ਰਾਮਟੈਕਸ ਬ੍ਰਾਂਡ ਦਾ ਪਸ਼ਮੀਨਾ, 1700 ਪ੍ਰਾਈਸ ਆ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਇਹਦੇ ਵਿੱਚ ਇਹ ਕਲਰ ਨੇ ਜੀ, ਕਲਰ ਆਪਸ਼ਨ ਬਹੁਤ ਸੋਹਣੀ ਆ। ਇਹ ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਪਿਆਰੇ ਜਿਹੇ ਆ ਇੱਦਾਂ। ਠੀਕ ਹੈ, ਹੁਣ ਤੁਸੀਂ ਇੱਕ ਨਾਲ ਦੇ ਚਾਰ ਹੀ ਸੂਟ ਲੈਣੇ ਤਾਂ ਵੀ ਲੈ ਸਕਦੇ ਹੋ, ਅਲੱਗ-ਅਲੱਗ ਕਲਰਾਂ 'ਚ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਤੁਹਾਡੀ ਚੁਆਇਸ ਆ। ਇਹ ਹੈਗੇ ਨੇ ਜੀ ਚਾਰ ਕਲਰ ਇਹ ਵਾਲੇ ਡਿਜ਼ਾਈਨ ਦੇ। ਜਿਹੜੇ ਇਹ ਵਾਲਾ ਸੂਟ ਆ, ਪ੍ਰਿੰਟਿੰਗ ਦੇਖੋ ਜੀ, ਰਾਮਟੈਕਸ ਦਾ ਪਿਓਰ ਪਸ਼ਮੀਨਾ, ਇਦਾਂ ਲੱਗ ਰਿਹਾ ਜਿੱਦਾਂ ਕਟਰਾਈ ਹੁੰਦੀ ਆ। ਬਹੁਤ ਸੋਹਣੀ ਅੰਬੀਆਂ ਦਾ ਡਿਜ਼ਾਈਨ ਆ। ਇਹਦੇ ਵਿੱਚ ਵੀ ਅਸੀਂ ਤੁਹਾਨੂੰ ਤਿੰਨ ਤੋਂ ਚਾਰ ਕਲਰ ਦੇਵਾਂਗੇ। ਇਹਦਾ ਸੈਕਿੰਡ ਕਲਰ, ਠੀਕ ਆ, ਤੇ ਇੱਕ ਤੁਹਾਨੂੰ ਇਹਦਾ ਇਹ ਥਰਡ ਕਲਰ ਮਿਲ ਜਾਏਗਾ। ਤਿੰਨ ਕਲਰ ਨੇ ਇਹਦੇ ਵਿੱਚ, ਤਾਂ ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਚਾਰੋਂ ਹੀ ਕਲਰ ਬਹੁਤ ਸੋਹਣੇ ਜਿਹੇ ਆ। ਪ੍ਰਾਈਸ ਹੈਗਾ ਜੀ 1700 ਇਹਨਾਂ ਸੂਟਾਂ ਦਾ। ਕੋਈ ਵੀ ਸੂਟ ਲੈਣਾ, 1700 ਦਾ ਪ੍ਰਾਈਸ ਹੈ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹ ਹੈਗੇ ਨੇ ਜੀ ਇਹਦੇ ਵਿੱਚ ਤਿੰਨ ਕਲਰ। ਠੀਕ ਹੈ, ਨੈਕਸਟ ਕੋਟਰਾਈ ਦਿੰਨੇ ਆ। ਬਿਲਕੁਲ ਸੌਫਟ ਵਾਲੀ ਕੋਟਰਾਈ ਹੈ ਇਹ। ਠੀਕ ਹੈ ਜੀ, ਇਹ ਰਾਖੀ ਬ੍ਰਾਂਡ ਦੀ ਕੋਟਰਾਈ ਆ। ਸਭ ਤੋਂ ਮੇਨ ਪਹਿਲਾਂ ਦੱਸਦਾ ਤੁਹਾਨੂੰ, ਇਹ ਰਾਖੀ ਬ੍ਰਾਂਡ ਦੀ ਕੋਟਰਾਈ ਆ। ਇਹਦਾ ਘੇਰਾ ਵੀ ਜ਼ਿਆਦਾ ਹੁੰਦਾ ਹੈ। 5 ਮੀਟਰ ਦਾ ਸੂਟ ਆ, ਬਿਲਕੁਲ ਪਤਲੇ ਵਾਲੀ ਕਟਰਾਈ ਆ, ਕੋਈ ਇਹ ਚ ਸਟ੍ਰੈਚ ਨਹੀਂ, ਕੋਈ ਕੁਛ ਨਹੀਂ। ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ। ਇਹਨਾਂ ਵਿੱਚ ਵੀ ਤੁਹਾਨੂੰ ਇੱਕ ਇੱਕ ਨਾਲ ਦੇ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ। ਠੀਕ ਹੈ, ਹਰੇਕ ਕਲਰ ਦੇ ਵਿੱਚ।
ਸੇਮ ਡਿਜ਼ਾਈਨ ਰਹੂਗਾ ਜੀ ਪਿੰਕ ਕਲਰ ਦੇ ਵਿੱਚ। ਪਿੰਕ ਕਲਰ 'ਚ ਬਹੁਤ ਸੋਹਣਾ ਡਿਜ਼ਾਈਨ ਆ, ਠੀਕ ਹੈ। ਤੇ ਇੱਕ ਇਹਦੇ ਵਿੱਚ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਸ਼ੇਡ ਮਿਲ ਜਾਏਗਾ। ਇਹ 1700, ਸੌਰੀ, ਜਿਹੜੇ ਕਟਰਾਈ ਦੇ ਸੂਟ ਆ, ਇਹਨਾਂ ਦਾ 2200 ਪ੍ਰਾਈਸ ਆ। ਰਾਖੀ ਬ੍ਰਾਂਡ ਦੀ ਕਟਰਾਈ ਆ ਜੀ, ਇਹਨਾਂ ਦਾ 2200 ਪ੍ਰਾਈਸ ਆ। 1700 ਵਾਲੇ ਸੂਟ ਆਪਣੇ ਪਸ਼ਮੀਨੇ ਦੇ ਸੀਗੇ, ਕਟਰਾਈ ਵਾਲੇ ਸੂਟ ਆਪਣੇ 1700 ਦੇ ਆ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਮਿਲ ਜਾਣਗੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਿਹੜਾ ਕਲਰ ਜ਼ਿਆਦਾ ਸੋਹਣਾ ਲੱਗਦਾ ਹੈ। ਠੀਕ ਹੈ ਜੀ, ਇੱਕ ਸ਼ੇਡ ਆਪਣਾ ਇਹ ਆ ਗਿਆ ਜੀ ਤੇ ਦੂਜਾ ਕਲਰ। ਇਹ ਰਾਖੀ ਬ੍ਰਾਂਡ ਦੀ ਕਟਰਾਈ ਆ, ਬਹੁਤ ਸੌਫਟ ਤੇ ਬਹੁਤ ਸੋਹਣੀ, ਵਿਦਆਊਟ ਲਾਈਨਿੰਗ ਬਣ ਜਾਣਗੇ ਸਾਰੇ ਸੂਟ। ਇਹ ਹੈਗੇ ਨੇ ਜੀ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਵਿਦਆਊਟ ਦੁਪੱਟਾ ਨੇ ਇਹ ਸਾਰੇ ਸੂਟ। ਨੈਕਸਟ ਪ੍ਰਿੰਟ ਬਹੁਤ ਪਿਆਰਾ ਸੂਟ ਦਾ, ਇਹ ਵੀ ਕਟਰਾਈ ਦਾ ਹੀ ਆ। 2200 ਪ੍ਰਾਈਸ ਦੇ ਨਾਲ ਨੇ ਜੀ ਸੂਟ ਇਹ, ਠੀਕ ਹੈ। ਬਹੁਤ ਪਿਆਰੇ ਸੂਟ ਨੇ। ਇਹਦੇ ਵਿੱਚ ਇਹ ਬਹੁਤ ਸੋਹਣਾ ਜਿਹਾ ਸਟੱਫ ਆ, ਠੀਕ ਹੈ, ਤੇ ਪ੍ਰਿੰਟ ਬਹੁਤ ਪਿਆਰੇ ਆ। 5-5 ਮੀਟਰ ਦੇ ਸੂਟ ਰਹਿਣਗੇ, ਠੀਕ ਹੈ ਜੀ। ਤੇ ਇੱਕ ਸੂਟ ਤੁਹਾਨੂੰ ਇਹ ਵੀ ਕਟਰਾਈ ਤੇ ਦਿੰਦੇ ਆ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਹੈ, ਠੀਕ ਹੈ। ਜਿੰਨੇ ਵੀ ਕਟਰਾਈ ਵਾਲੇ ਸੂਟ ਆ, ਇਹਨਾਂ ਸਾਰਿਆਂ ਦਾ ਪ੍ਰਾਈਸ ਹੈਗਾ 2200 ਤੇ ਜਿਹੜੇ ਤੁਹਾਨੂੰ ਪਹਿਲਾਂ ਪਸ਼ਮੀਨੇ ਦੇ ਦਿੱਤੇ ਆ ਜੀ, ਉਹਨਾਂ ਦਾ ਪ੍ਰਾਈਸ ਹੈਗਾ 1700। ਤੇ ਇੱਕ ਸੂਟ ਨਾ ਅਸੀਂ ਥੋੜਾ ਜਿਹਾ ਓਲਡ ਲੇਡੀ ਚਾਰਟ ਤਿਆਰ ਕਰਵਾਇਆ ਤੇ ਵੀਡੀਓ 'ਚ ਪਾ ਦਿੰਦੇ ਹਾਂ ਜੀ। ਮੇਰੇ ਤੋਂ ਫੋਟੋਜ਼ ਮੰਗੀ ਜਾਂਦੇ ਸੀਗੇ ਵੀ ਥੋੜਾ ਜਿਹਾ ਕਰੇਪ ਦੇ ਪਾਰਟੀ ਵੀਅਰ ਸੂਟ ਹੋਣ ਤੇ ਥੋੜਾ ਜਿਹਾ ਏਜ ਦੇ ਅਕੋਰਡਿੰਗ ਬਣਾਇਓ ਸੂਟ, ਤੇ ਮੈਂ ਹੁਣ ਬਣਾਏ ਨੇ ਜੀ ਸੂਟ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਇਹ 5 ਮੀਟਰ ਦੀ ਕਰੇਪ ਆ, ਬਹੁਤ ਸੌਫਟ ਜੀ ਕਰੇਪ ਹੈ ਜੀ ਤੇ ਸਾਰੀ ਹੈਂਡ ਵਰਕ ਦੇ ਨਾਲ ਬਣਾਈ ਅਸੀਂ ਇਹ। ਬਸ ਸਿੰਪਲ ਸੋਬਰ ਤੇ ਰਾਇਲ ਜੀ ਵੇਲ ਪਾਈ ਹੈ ਇੱਕ ਘੇਰੇ ਤੇ, ਤੇ ਇਦਾਂ ਹੀ ਤੁਹਾਨੂੰ ਬਾਜੂ ਤੇ ਮਿਲ ਜਾਏਗੀ ਵੇਲ। ਕਲਰ ਆਪਸ਼ਨ ਵੀ ਮਿਲ ਜਾਣਗੇ ਸਾਰੇ ਦੇ ਵਿੱਚ। ਜਿਹੜਾ ਦਾਣਾ ਵੀ ਪਾਇਆ ਨਾ, ਉਹ ਵੀ ਅਸੀਂ ਥ੍ਰੈਡ ਦਾ ਪਾਇਆ ਤਾਂ ਜੋ ਕਿਸੇ ਦੇ ਚੁਭੇ ਨਾ, ਜੇ ਆਪਾਂ ਤਿੱਲਾ ਜਾਂ ਕੁਝ ਵੀ ਇਦਾਂ ਪਾਉਂਦੇ ਆ ਨਾ ਸੂਟ ਦੇ ਵਿੱਚ। ਕਈਆਂ ਨੂੰ ਪ੍ਰੋਬਲਮ ਹੁੰਦੀ ਹੈ, ਕੁਝ ਤਾਂ ਏਜ ਦੇ ਅਕੋਰਡਿੰਗ ਹੋ ਜਾਂਦੀ ਹੈ ਜੀ, ਕੁਝ ਵੈਸੇ ਹੀ ਕਿਸੇ ਨੂੰ ਸਕਿਨ ਪ੍ਰੋਬਲਮ ਹੁੰਦੀ ਹੈ, ਤਿੱਲਾ ਵਗੈਰਾ ਨਹੀਂ ਲਾਈਕ ਕਰਦੇ, ਚੁਭਣੇ ਵਾਲਾ ਸਟੱਫ ਹੈ ਜਿਹੜਾ ਉਹ ਨਹੀਂ ਲਾਈਕ ਕਰਦੇ। ਇਹਨਾਂ ਦੇ ਨਾਲ ਅਸੀਂ ਚਨੌਨ ਸ਼ਿਫੋਨ ਦੇ ਦੁਪੱਟੇ ਬਣਾਏ ਨੇ।
ਐਦਾਂ ਸਾਰੇ ਲੰਮੀ ਚੌੜੀ ਜਿਹੀ ਬਹੁਤ ਸੋਹਣੇ ਵਿੱਚ ਬਿੰਦੀ ਵਾਲੇ, ਕਾਟਨ ਦੀ ਬਿੰਦੀ ਵਾਲੇ ਤੁਹਾਨੂੰ ਦੁਪੱਟੇ ਮਿਲਣਗੇ ਤੇ ਇਦਾਂ ਫੋਰ ਸਾਈਡ ਹਲਕੀ ਜਿਹੀ ਬੇਲ ਮਿਲੇਗੀ, ਫਿਨਿਸ਼ਿੰਗ ਦੇ ਨਾਲ ਮਿਲਣਗੇ ਜੀ ਇਹ ਵਾਲੇ ਸੂਟ। ਇਹਨਾਂ ਦਾ 3800 ਪ੍ਰਾਈਸ ਆ, ਹੈਂਡ ਵਰਕ ਦੇ ਉੱਪਰ ਅਸੀਂ ਰੈਡੀ ਕਰਵਾਏ ਆ। ਹੁਣ ਮੈਂ ਤੁਹਾਨੂੰ ਇਹਦੇ ਕਲਰ ਆਪਸ਼ਨ ਦਿਖਾ ਦਿੰਦੀ ਹਾਂ। ਕਲਰ ਮੈਂ ਇੱਕ ਨੂੰ ਕੱਢ ਕੇ ਦਿਖਾਉਂਦੀ ਹਾਂ ਲਿਫਾਫੇ 'ਚ, ਤਾਂ ਜੋ ਤੁਹਾਨੂੰ ਕਲਰ ਦੀ ਸਮਝ ਆ ਸਕੇ। ਇਹਨਾਂ ਦਾ 3800 ਪ੍ਰਾਈਸ ਹੈ ਜੀ। ਇਹ ਪਿਓਰ ਦੇ ਸੂਟ ਬਣੇ ਹੋਏ ਆ, ਬਿਲਕੁਲ ਹੈਂਡ ਵਰਕ ਦੇ ਬਣੇ ਹੋਏ ਆ। ਠੀਕ ਹੈ, ਇਹ 'ਚ ਅਸੀਂ ਦੋ ਸੈੱਟ ਰੈਡੀ ਕੀਤੇ ਆ ਤੇ ਜਿਹੜਾ ਦੂਜਾ ਸੈੱਟ ਰੈਡੀ ਕੀਤਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜਾ ਦੂਜਾ ਸੈੱਟ ਆ ਤੇ ਕਲਰ ਤਾਂ ਸੇਮ ਜਿਹੇ ਹੀ ਰਹਿਣਗੇ, ਪਰ ਸਟੱਫ ਵੀ ਸੇਮ ਰਹੇਗਾ, ਬੂਟੀ ਦਾ ਫਰਕ ਪੈ ਜਾਏਗਾ। ਸਾਰਾ ਫਰੰਟ ਹੈ ਜੀ, ਜਿੰਨਾ ਵੀ ਫਰੰਟ ਆ ਉਹਦੇ ਵਿੱਚ ਐਦਾਂ ਅਸੀਂ ਬੂਟੀ ਪਾਈ ਹੈ ਵੱਡੀ ਤੇ ਇਹ ਹੈਗਾ ਇੱਦਾਂ ਬਹੁਤ ਸੋਹਣਾ ਜਿਹਾ ਸਾਰੇ ਹੈਂਡ ਦਾ ਕੰਮ। ਇਹ 'ਚ ਅਸੀਂ ਹਲਕਾ ਜਿਹਾ ਦਬਕੇ ਦਾ ਟੱਚ ਵੀ ਦਿੱਤਾ ਏ, ਕਟਦਾਣਾ ਤੇ ਦਬਕਾ। ਠੀਕ ਹੈ, ਦੁਪੱਟਾ ਸੇਮ ਉਦਾਂ ਹੀ ਰਹੇਗਾ ਜੀ, ਸਾਰੇ ਦੇ ਵਿੱਚ ਬੂਟੀ ਆ। ਪਹਿਲੇ ਵਾਲੇ ਦੁਪੱਟੇ ਦੇ ਵਿੱਚ ਆਪਾਂ ਫੋਰ ਸਾਈਡ ਬੇਲ ਕੀਤੀ ਆ, ਇਹ 'ਚ ਸਿਰਫ ਬੂਟੀ ਤੇ ਦਾਣਾ ਹੀ ਕੀਤਾ ਏ। ਚਨੌਨ ਸ਼ਫੋਨ ਦੇ ਦੁਪੱਟੇ ਰਹਿਣਗੇ। ਇਹਦਾ ਜਿਹੜਾ ਸੈਕਿੰਡ ਕਲਰ ਆ, ਆਪਾਂ ਨੇ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਇਆ ਸੀ, ਉਹ ਵਾਲੇ ਕਲਰ ਦੇ ਵਿੱਚ ਵਰਕ ਹੈ ਇਹ। ਠੀਕ ਹੈ, ਇਹਨਾਂ ਵਿੱਚੋਂ ਇੱਕ ਕਲਰ ਸੇਲ ਹੋ ਗਿਆ ਤਾਂ ਇਸ ਦੋਨਾਂ ਹੀ ਮਤਲਬ ਸੇਮ ਕਲਰਾਂ ਦੇ ਵਿੱਚ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣੇ ਸੀਗੇ। ਇਹ ਵਾਲਾ ਕਲਰ ਹੈ ਜਿਹੜਾ ਆਪਣਾ ਸੇਲ ਹੋ ਗਿਆ ਸੀਗਾ ਨੀਚੇ ਵਾਲੇ ਡਿਜ਼ਾਈਨ ਦੇ ਵਿੱਚ। ਇਹਨਾਂ ਸਾਰੇ ਸੂਟਾਂ ਦਾ 3800 ਪ੍ਰਾਈਸ ਆ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਜੀ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਤੁਸੀਂ ਵੀ ਦੱਸ ਦਿਓ ਤੁਹਾਡੀ ਕੀ ਡਿਮਾਂਡ ਆ। ਵੀਡੀਓ ਦੇਖਣ ਲਈ thank you, ਬਹੁਤ ਜ਼ਿਆਦਾ ਪਿਆਰ ਦੇਣ ਲਈ thank you so much.